Karan Aujla ਦਾ MF Gabru Punjabi ਸਭਿਆਚਾਰ ਦੇ ਖਿਲਾਫ ਹੈ।
ਜੇਕਰ ਇਹ ਗਾਣਾ ਗਾਉਂਦਾ ਹੈ, ਉਹਨਾਂ ਗਾਣੇ ਦੇ ਵਿੱਚ MF, MF ਗੱਭਰੂ, ਦੱਸੋ ਮੈਡਮ, ਪੂਰਾ ਦੁਨੀਆ ਨੂੰ ਪਤਾ ਹੈ MF ਕੀ ਹੈ। MF ਦੀ ਫੁੱਲ ਫਾਰਮ ਉਸ ਗਾਣੇ ਦੇ ਵਿੱਚ ਫੁੱਲ ਕਹਿ ਕੇ ਔਰਤ ਦੀ ਬੇਇੱਜ਼ਤੀ ਕੀਤੇ ਨੇ, ਮਾਂ ਦੀ ਬੇਇੱਜ਼ਤੀ ਕੀਤੇ ਨੇ, ਪੰਜਾਬੀ ਸਭਿਆਚਾਰ ਦੀ ਬੇਇੱਜ਼ਤੀ ਹੈ ਮੈਡਮ। ਕਰਨਾਟਕ ਤੋਂ, ਮਹਾਰਾਸ਼ਟਰ ਤੋਂ ਲੋਕ ਮੈਨੂੰ ਫੋਨ ਕਰਕੇ ਪੁੱਛ ਰਹੇ ਨੇ, Karan Aujla ਇੱਕ ਗਾਣਾ ਆਇਆ, ਉਹ MF ਗੱਭਰੂ ਕਹਿ ਰਹੇ ਨੇ, MF ਦੇ ਮਤਲਬ ਉਹਨਾਂ ਨੂੰ ਪੁੱਛੋ।
Karan Aujla ਤੱਕ ਪਹੁੰਚੀ ਇਹ ਗੱਲ ਕਿ ਤੁਸੀਂ ਕੰਪਲੇਂਟ ਫਾਈਲ ਕਰਤੀ ਹੈ?
ਨਹੀਂ, ਉਹਨਾਂ ਦੇ ਤੱਕ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਥੇ ਪਹੁੰਚ ਕਰਨ ਦੀ ਲੋੜ ਸੀਗਾ ਮੈਨੂੰ, ਜਿਵੇਂ ਲੁਧਿਆਣਾ DC, ਜਿਵੇਂ ਪੰਚਾਇਤ ਅਫੀਸਰ।
ਗਾਣਾ ਉੱਥੇ ਸ਼ੂਟ ਹੋਇਆ ਜਿਹਦੇ ਤੁਸੀਂ ਕੰਪਲੇਂਟ ਫਾਈਲ?
ਜੱਦੀ ਪਿੰਡ, Karan Aujla ਦੀ ਜੱਦੀ ਪਿੰਡ ਹੈ ਖੰਨੇ ਦੇ ਨੇੜੇ, ਲੁਧਿਆਣਾ ਡਿਸਟ੍ਰਿਕਟ। ਉੱਥੇ ਦੇ ਸਰਪੰਚ ਦੇ ਖਿਲਾਫ ਮੈਂਨੇ ਸ਼ਿਕਾਇਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਵੇ, ਇਹ MF ਦੀ ਵਰਤੋਂ ਹੋਣ ਦੇ ਬਾਵਜੂਦ ਉਸ ਗਾਣੇ ਉਸ ਪਿੰਡ ਦੇ ਵਿੱਚ ਕਿਵੇਂ ਹੋਇਆ।
ਸੁਣਵਾਈ ਹੁੰਦੀ ਹੈ ਜਿਹੜਾ ਵੀ ਸਟੈਪ ਚੱਕ। ਤੁਸੀਂ ਪੰਡਿਤ ਜੀ ਇਕੱਲੇ ਕੌਨਫੀਡੈਂਟਲੀ ਇਹਨਾਂ ਚੀਜ਼ਾਂ ਦੇ ਲਈ ਅੱਗੇ ਆ ਜਾਂਦੇ ਹੋ, ਕੋਈ ਸਪੋਰਟ ਕਰਦਾ ਹੈ? ਕੋਈ ਇੰਡਸਟਰੀ 'ਚ ਵੈਸੇ ਡਾਇਰੈਕਟ ਗੱਲ ਕਰਦੇ ਆ ਕੋਈ ਆਰਟਿਸਟ ਤੁਹਾਡੇ ਨਾਲ?
ਜਿੱਥੇ ਔਰਤ ਦੀ ਬੇਇੱਜ਼ਤੀ, ਉੱਥੇ ਮੈਂ ਖੜ ਕੇ ਆਵਾਜ਼ ਉਠਾਉਂਦਾ। 22 ਅਗਸਤ ਨੂੰ Karan Aujla ਦੇ ਹੋਰ ਗਾਣਾ ਆ ਰਹੇ ਨੇ, ਪੂਰਾ ਐਲਬਮ, ਉਹ ਐਲਬਮ ਚੈੱਕ ਕੀਤਾ ਜਾਊਗਾ। ਉਸ ਐਲਬਮ ਦੇ ਵਿੱਚ ਕੋਈ ਗਲਤ ਗਾਣਾ ਤਾਂ ਨਾ ਹੋਵੇ, ਔਰਤ ਦੀ ਬੇਇੱਜ਼ਤੀ ਕਰਨ ਵਾਲੇ, ਸ਼ਰਾਬ ਦੀ, ਬੰਦੂਕ ਦੀ ਨਾ ਹੋਵੇ।
ਸੋ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਹਮੇਸ਼ਾ Pandit Rao ਅੱਗੇ ਆਉਂਦੇ ਨੇ, ਫਿਰ ਚਾਹੇ ਕਿਸੇ ਪੰਜਾਬੀ ਕਲਾਕਾਰ ਦੇ ਵੱਲੋਂ ਇਹੋ ਜਿਹੇ ਗਾਣੇ ਗਾਏ ਜਾਂਦੇ ਨੇ ਜਿਨ੍ਹਾਂ ਤੇ ਰੋਕ ਲਗਾਉਣ ਦੇ ਲਈ, ਜਿਨ੍ਹਾਂ ਨੂੰ ਥੰਮ ਦੇਣ ਦੇ ਲਈ ਉਹ ਹਮੇਸ਼ਾ ਅੱਗੇ ਵਧਦੇ ਨੇ। ਸੋ ਇਦਾਂ ਹੀ ਇੱਕ Karan Aujla ਦਾ ਗਾਣਾ ਰਿਲੀਜ਼ ਹੋਇਆ ਜਿਸ ਦਾ ਟਾਈਟਲ ਹੈ MF Gabru, ਜਿਸ ਤੋਂ ਬਾਅਦ Pandit Rao ਇੱਕ ਵਾਰ ਫਿਰ ਤੋਂ ਜੋ ਨੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਸ਼ਿਕਾਇਤ ਦਰਜ ਕੀਤੀ ਹੈ ਔਰ ਬਹੁਤ ਸਾਰੇ ਕਲਾਕਾਰਾਂ ਤੇ ਪਹਿਲਾਂ ਉਹਨਾਂ ਨੇ ਕੰਪਲੇਂਟਸ ਕੀਤੀਆਂ ਨੇ ਜਿਹੜੇ ਜੋ ਪ੍ਰਮੋਟ ਕਰਦੇ ਨੇ ਦਾਰੂ ਨੂੰ ਜਾਂ ਹਥਿਆਰਾਂ ਨੂੰ। ਸੋ ਅੱਜ Karan Aujla ਦੇ ਗਾਣੇ ਤੋਂ ਕਿਉਂ ਇਤਰਾਜ਼ ਹੋਇਆ, ਕਿਹੜੀ ਸ਼ਬਦਾਵਲੀ ਤੋਂ Pandit Rao ਨੂੰ ਇਤਰਾਜ਼ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਫਿਰ ਤੋਂ ਸਾਹਮਣੇ ਆ ਕੇ ਕਦਮ ਚੁੱਕਿਆ ਹੈ ਕਿ ਇਹੋ ਜਿਹੇ ਗਾਣਿਆਂ ਨੂੰ ਬੈਨ ਕਰ ਦੇਣਾ ਚਾਹੀਦਾ ਹੈ। ਸੋ ਪੰਡਿਤ ਜੀ, ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗੀ ਕਿ Karan Aujla ਦਾ MF Gabru Punjabi ਸੱਭਿਆਚਾਰ ਦੇ ਖਿਲਾਫ ਹੈ। ਸੋ ਮੈਂ ਜਾਣਨਾ ਚਾਹੂੰਗੀ ਕਿ ਤੁਸੀਂ ਪੂਰਾ ਗਾਣਾ ਸੁਣਿਆ ਹੈ ਵਾਲਾ?
ਜੀ ਬਿਲਕੁਲ ਮੈਡਮ, ਪੂਰਾ ਗਾਣਾ ਸੁਣ ਕੇ ਹੀ ਮੈਂ ਇਹ ਕਦਮ ਚੁੱਕਿਆ ਜੀ।
ਸੋ ਤੁਸੀਂ ਸਾਰੇ ਸਿੰਗਰਾਂ ਨੂੰ ਫੋਲੋ ਕਰਦੇ ਹੋ?
ਬਿਲਕੁਲ ਮੈਡਮ, ਪੰਜਾਬ ਦੇ ਵਿੱਚ ਜਿੰਨੇ ਵੀ ਗਾਇਕ ਨੇ ਉਹਨਾਂ ਦੇ ਗਾਣੇ ਸੁਣ ਕੇ ਜੇ ਚੰਗੇ ਗਾਣੇ ਮੈਂ ਤਾਰੀਫ ਕਰਦਾ ਹੈ, ਜੇ ਗਲਤ ਗਾਣੇ ਮੈਂ ਖੰਡਨ ਕਰਦਾ ਹੈ।
ਅੱਛਾ ਜੀ, ਸੋ ਇਹ ਗਾਣੇ ਦੇ ਵਿੱਚ ਕੀ ਇਤਰਾਜ਼ ਸੀਗਾ?
ਮੈਡਮ, ਬਹੁਤ ਹੀ ਨਿਮਰਤਾ ਨਾਲ ਤੁਹਾਨੂੰ ਦੱਸ ਦੇਣਾ ਮੈਂ, Karan Aujla ਇੱਕ ਪੰਜਾਬ ਦੇ ਗੱਭਰੂ ਹੋਣਹਾਰ ਮੁੰਡੇ, ਜੇਕਰ ਇਹ ਗਾਣਾ ਗਾਉਂਦਾ ਹੈ, ਉਹਨਾਂ ਗਾਣੇ ਦੇ ਵਿੱਚ MF MF Gabru. ਦੱਸੋ ਮੈਡਮ, ਪੂਰਾ ਦੁਨੀਆ ਨੂੰ ਪਤਾ ਹੈ MF ਕੀ ਹੈ। MF ਦੀ ਫੁੱਲ ਫਾਰਮ ਉਸ ਗਾਣੇ ਦੇ ਵਿੱਚ ਫੁੱਲ ਕਹਿ ਕੇ ਔਰਤ ਦੀ ਬੇਇੱਜ਼ਤੀ ਕੀਤੇ ਨੇ, ਮਾਂ ਦੀ ਬੇਇੱਜ਼ਤੀ ਕੀਤੇ ਨੇ, ਮਾਂ ਦੀ ਬੇਇੱਜ਼ਤੀ ਕੀਤੇ ਨੇ ਤੇ ਪੰਜਾਬੀ ਸੱਭਿਆਚਾਰ ਦੀ ਬੇਇੱਜ਼ਤੀ ਹੈ ਮੈਡਮ। ਪੰਜਾਬੀ ਸੱਭਿਆਚਾਰ MF ਵਾਲੀ ਨਹੀਂ ਹੋ ਸਕਦੀ ਹੈ। ਕਰਨਾਟਕ ਤੋਂ, ਮਹਾਰਾਸ਼ਟਰ ਤੋਂ ਲੋਕ ਮੈਨੂੰ ਫੋਨ ਕਰਕੇ ਪੁੱਛ ਰਹੇ ਨੇ, Karan Aujla ਇੱਕ ਗਾਣਾ ਆਇਆ, ਉਹ MF Gabru ਕਹਿ ਰਹੇ ਨੇ, MF ਦੇ ਮਤਲਬ ਉਹਨਾਂ ਨੂੰ ਪੁੱਛੋ। ਮੈਂ ਹੈਰਾਨ ਹੋਇਆ। ਉਸ ਤੋਂ ਬਾਅਦ ਮੈਂਨੇ ਕੰਪਲੇਂਟ ਪਾਇਆ ਮਾਨਯੋਗ DC Ludhiana ਨੂੰ, ਮਾਨਯੋਗ ਪੰਚਾਇਤ ਆਫੀਸਰ ਲੁਧਿਆਣਾ ਨੂੰ ਕਿ ਇਹਨਾਂ ਨੂੰ ਪੁੱਛਿਆ ਜਾਵੇ MF ਦੀ ਮਤਲਬ ਕੀ ਹੈ, ਇੱਕ ਗਾਣੇ ਦੇ ਵਿੱਚ MF ਦੀ ਫੁੱਲ ਫਾਰਮ ਕਿਉਂ ਵਰਤੋਂ ਕੀਤੀ ਗਈ, ਪੁੱਛਿਆ ਜਾਵੇ।
ਸੋ ਇਸ ਤੋਂ ਪਹਿਲਾਂ ਵੀ ਤੁਸੀਂ ਹੋਰ ਕਲਾਕਾਰਾਂ ਦੇ ਗਾਣੇ ਸੁਣੇ ਨੇ, ਕਈ ਗਾਣਿਆਂ ਦੇ ਵਿੱਚ ਤੁਸੀਂ ਸਟੈਪ ਵੀ ਚੱਕਿਆ, ਲੇਕਿਨ ਪਏ ਵੀ ਐ ਇਦਾਂ ਦੇ ਗਾਣੇ?
ਬਹੁਤ ਸਾਰੇ ਗਾਣੇ ਹੋ ਸਕਦੇ ਮੈਡਮ, ਲੇਕਿਨ Karan Aujla ਜਿਨ੍ਹਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ ਚੰਗੇ ਗਾਣੇ ਦੀ, ਹੋਣਹਾਰ ਹੋਣ ਕਾਰਨ, ਪਰ ਉਹਨਾਂ ਨੇ ਖੁਦ ਇਸ ਗਾਣੇ ਦੇ ਵਿੱਚ ਜੋ ਰਿਲੀਜ਼ ਕੱਲ ਹੋਇਆ ਹੈ, MF ਨੂੰ ਬਾਰ-ਬਾਰ ਕਹਿ ਰਹੇ ਨੇ। ਇਸ ਲਈ ਮੈਂ ਕਿਤੇ ਨਾ ਕਿਤੇ ਸੋਚਿਆ ਕਿ ਪੰਜਾਬੀ ਸੱਭਿਆਚਾਰ MF ਕਦੀ ਨਹੀਂ ਹੋ ਸਕਦੀ ਹੈ। ਔਰਤ ਨੂੰ ਬਹੁਤ ਸਨਮਾਨ ਕੀਤੀ ਜਾਂਦੀ ਹੈ ਇੱਥੇ। ਮੇਰੇ ਬਾਬਾ ਨਾਨਕ ਖੁਦ ਆਖਦੇ ਨੇ, ਮੇਰੇ ਬਾਬਾ ਨਾਨਕ ਆਖਦੇ ਨੇ ਪਵਿੱਤਰ ਗੁਰਬਾਣੀ ਦੇ ਵਿੱਚ, ਸੋ ਕਿਉ ਮੰਦਾ ਆਖੀਏ ਜਿਤ ਜਮੀਏ ਰਾਜਾਨ। ਉਸ ਔਰਤ ਨੂੰ ਤੁਸੀਂ ਕਿਵੇਂ ਕਮਜ਼ੋਰ ਕਹਿੰਦੇ ਹੋ ਜੋ ਔਰਤ ਰਾਜਾ ਨੂੰ ਵੀ ਪੈਦਾ ਕਰਦੀ ਹੈ? ਦੱਸੋ ਮੈਡਮ, MF ਕਹਿ ਕੇ ਔਰਤ ਨੂੰ ਬੇਇੱਜ਼ਤੀ ਕਰਨਾ ਇਹ ਸ਼ੋਭਾ ਨਹੀਂ ਦਿੰਦੀ ਹੈ। ਇਸ ਲਈ ਮੈਂ ਇਹ ਕਦਮ ਚੁੱਕਿਆ। ਮੈਨੂੰ ਲੱਗਦਾ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਜੋ ਖੁਦ ਕਲਾਕਾਰ ਨੇ, ਉਹ ਖੁਦ ਸਮਝਣਗੇ ਇਹ ਗਾਣਾ ਬੰਦ ਹੋਣਾ ਚਾਹੀਦਾ, ਇਹਨਾਂ ਦੇ ਖਿਲਾਫ ਕਾਰਵਾਈ ਹੋਣਾ ਚਾਹੀਦਾ।
ਓਕੇ, ਸੋ Karan Aujla ਤੱਕ ਪਹੁੰਚੀ ਇਹ ਗੱਲ ਕਿ ਤੁਸੀਂ ਕੰਪਲੇਂਟ ਫਾਈਲ ਕਰਤੀ ਹੈ?
ਨਹੀਂ, ਉਹਨਾਂ ਦੇ ਤੱਕ ਮੈਂ ਪਹੁੰਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਥੇ ਪਹੁੰਚ ਕਰਨ ਦੀ ਲੋੜ ਸੀਗਾ ਮੈਨੂੰ, ਜਿਵੇਂ ਲੁਧਿਆਣਾ DC, ਜਿਵੇਂ ਪੰਚਾਇਤ ਅਫੀਸਰ, ਕਿਉਂਕਿ ਪੰਚਾਇਤ ਅਫੀਸਰ ਇਸ ਲਈ ਕਿ ਉਸ ਪਿੰਡ, ਜੱਦੀ ਪਿੰਡ ਹੈ Karan Aujla ਦੀ ਕੁਰਾਲਾ, ਉਸ ਸਰਪੰਚ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਨੇ ਸ਼ੂਟਿੰਗ ਲਈ, ਇਸ ਲਈ ਪੰਚਾਇਤ ਅਧਿਕਾਰੀ ਉਹਨਾਂ ਨੂੰ ਪੁੱਛਣਗੇ, ਇਸ ਲਈ ਉੱਥੇ ਕੰਪਲੀਟ ਹੋਇਆ। ਮੈਨੂੰ ਲੱਗਦਾ ਉਹ ਕਾਰਵਾਈ ਕਰਨਗੇ।
ਅੱਛਾ, ਇਹ ਗਾਣਾ ਉੱਥੇ ਸ਼ੂਟ ਹੋਇਆ ਜਿਹਦੇ ਤੁਸੀਂ ਕੰਪਲੇਂਟ ਫਾਈਲ ਕੀਤੀ ਹੈ?
ਜੀ ਮੈਡਮ, ਉਹ ਜੱਦੀ ਪਿੰਡ Karan Aujla ਦੀ ਜੱਦੀ ਪਿੰਡ ਹੈ ਖੰਨੇ ਦੇ ਨੇੜੇ, ਲੁਧਿਆਣਾ ਡਿਸਟ੍ਰਿਕਟ। ਉਹ ਉੱਥੇ ਦੇ ਸਰਪੰਚ ਦੇ ਖਿਲਾਫ ਮੈਂਨੇ ਸ਼ਿਕਾਇਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਬੁਲਾ ਕੇ ਪੁੱਛਿਆ ਜਾਵੇ ਇਹ MF ਦੀ ਵਰਤੋਂ ਹੋਣ ਦੇ ਬਾਵਜੂਦ ਉਸ ਗਾਣੇ ਉਸ ਪਿੰਡ ਦੇ ਵਿੱਚ ਕਿਵੇਂ ਹੋਇਆ, ਕਿਉਂ ਹੋਇਆ, ਕਿਉਂ ਉਹਨਾਂ ਨੇ DC ਤੋਂ, ਪੰਚਾਇਤ ਅਧਿਕਾਰੀ ਤੋਂ ਪਰਮਿਸ਼ਨ ਲਿੱਤੇ ਨੇ ਜਾਂ ਨਹੀਂ ਲਿੱਤੇ ਨੇ। ਹੋਰ ਇੱਕ ਗੱਲ ਹੈ ਮਹਾਰਾਜ ਮੈਡਮ, ਇਹ ਗਾਣਾ ਸੈਂਸਰ ਬੋਰਡ ਆਫ ਇੰਡੀਆ ਤੋਂ ਪਾਸ ਨਹੀਂ ਹੋਇਆ ਹੈ।
ਅੱਛਾ ਜੀ।
ਫਿਰ ਟੀਵੀ ਤੇ ਇਹ FM radio ਤੇ ਕਿਉਂ ਚੱਲ ਰਹੇ ਨੇ? ਬੰਦ ਹੋਣਾ ਚਾਹੀਦਾ। ਜੇ ਕੋਈ ਟੀਵੀ ਚਲਾਉਂਦੇ, MF FM ਚਲਾਉਂਦੇ ਨੇ, ਮੈਂ ਰਿਕਾਰਡਿੰਗ ਕਰਕੇ ਕੋਰਟ ਦੇ ਵਿੱਚ ਪੇਸ਼ ਕਰਾਂਗਾ।
ਅੱਛਾ, ਤੇ ਸੁਣਵਾਈ ਹੁੰਦੀ ਹੈ ਜਿਹੜਾ ਵੀ ਸਟੈਪ ਚੱਕਦੇ ਹੋ?
ਜੀ ਮੈਡਮ, ਬਹੁਤ ਕੁਝ ਸੁਣਵਾਈ ਹੈ, ਕਿਉਂਕਿ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਮੇਰੇ ਦਲੀਲ ਸੁਣਦੇ ਹੋਏ 2016 ਦੇ ਵਿੱਚ ਕੋਰਟ ਵਿੱਚ ਕੇਸ ਪਾਇਆ ਸੀ ਮੈਂ ਉੱਥੇ ਇੱਕ ਕੁਲਵਿੰਦਰ ਕੌਰ ਦੀ ਮੌਤ ਹੋਇਆ ਸੀ। ਤੁਸੀਂ ਤਾਂ ਮਸ਼ਹੂਰ ਪੱਤਰਕਾਰ ਹੋ, ਤੁਹਾਨੂੰ ਪਤਾ ਹੈ 2016 ਦੇ ਵਿੱਚ ਨੱਚਣ ਵਾਲੀ ਕੁੜੀ ਕੁਲਵਿੰਦਰ ਕੌਰ ਨੂੰ ਗੋਲੀ ਲੱਗ ਕੇ ਮੌਤ ਹੋਇਆ।
ਉਹ 3 ਮਹੀਨੇ ਦੀ ਗਰਭਵਤੀ ਸੀ, ਉਹ ਉੱਥੇ ਮਰ ਗਈ ਉਹ ਸਟੇਜ ਤੇ। ਉਹ ਜੰਮਿਆ ਨਹੀਂ ਸੀ ਉਸ ਬੱਚੇ, ਉਹ ਵੀ ਮੌਤ ਹੋਇਆ। ਤੋ ਉਸ ਤੋਂ ਬਾਅਦ 2019 ਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਇਹੋ ਜਿਹਾ ਗਾਣਾ ਕਿੱਥੇ ਵੀ ਨਹੀਂ ਚੱਲਣਾ ਚਾਹੀਦਾ, ਲਾਈਵ ਸ਼ੋਅ ਸਟੇਜ ਤੇ ਨਹੀਂ ਚੱਲਣਾ ਚਾਹੀਦਾ, ਬੱਚੇ ਤੇ ਅਸਰ ਕਰਦੇ। ਇਸ ਲਈ ਕੋਰਟ ਸੁਣਦਾ ਹੈ, ਕੋਰਟ ਕਾਰਵਾਈ ਹੋ ਰਹੇ ਨੇ, ਕੋਈ ਮੰਚ ਤੇ ਨਹੀਂ ਗਾ ਰਹੇ ਨੇ, ਮੰਚ ਤੇ ਨਹੀਂ ਕਰਨੇ। ਸ੍ਰੀ ਬਰਾੜ ਪਟਿਆਲਾ ਤੋਂ ਜੇਲ੍ਹ ਹੋ ਕੇ ਆਏ ਨੇ, ਸਿੱਪੀ ਗਿੱਲ ਦੇ ਖਿਲਾਫ FIR ਦਰਜ ਹੋਇਆ, ਬਹੁਤ ਕੁਝ ਹੋਇਆ ਮੈਡਮ। ਪਰ Karan Aujla ਇਹ ਗਾਣਾ ਕੱਢ ਕੇ ਕਿੱਥੇ ਨਾ ਕਿੱਥੇ ਪੰਜਾਬੀ ਔਰਤ ਦੀ, ਪੰਜਾਬੀ ਸਭਿਆਚਾਰ ਦੀ ਅਪਮਾਨ ਕੀਤੇ ਨੇ, ਇਸ ਲਈ ਮੈਂ ਕੇਸ ਪਾਇਆ, ਜ਼ਰੂਰ ਪਾਉ।
ਤੁਸੀਂ ਪੰਡਿਤ ਜੀ ਇਕੱਲੇ ਕੌਨਫੀਡੈਂਟਲੀ ਇਹਨਾਂ ਚੀਜ਼ਾਂ ਦੇ ਲਈ ਅੱਗੇ ਆ ਜਾਂਦੇ ਹੋ, ਕੋਈ ਸਪੋਰਟ ਕਰਦਾ ਹੈ? ਕੋਈ ਇੰਡਸਟਰੀ 'ਚ ਵੈਸੇ ਡਾਇਰੈਕਟ ਗੱਲ ਕਰਦੇ ਆ ਕੋਈ ਆਰਟਿਸਟ ਤੁਹਾਡੇ ਨਾਲ?
ਨਹੀਂ, ਮੇਰਾ ਡਾਇਰੈਕਟ ਲਿੰਕ ਮੇਰਾ ਬਾਬਾ ਨਾਨਕ ਦੇ ਹੈ ਜੀ। ਬਾਬਾ ਨਾਨਕ ਦੇ ਰਾਹ ਤੇ ਚੱਲਣ ਵਾਲਾ ਹਾਂ। ਜਿੱਥੇ ਜਿੱਥੇ ਨਾ ਇਨਸਾਫੀ ਹੈ, ਜਿੱਥੇ ਔਰਤ ਦੀ ਬੇਇੱਜ਼ਤੀ, ਉੱਥੇ ਮੈਂ ਖੜ ਕੇ ਆਵਾਜ਼ ਉਠਾਉਂਦਾ, ਕਿਉਂਕਿ ਕੋਈ ਹਾਇਰ ਅਥਾਰਟੀ ਜਾਂ ਕੋਈ ਕਲਾਕਾਰ ਤੱਕ ਪਹੁੰਚ ਕਰਨ ਤੱਕ ਲੇਟ ਹੋ ਜਾਣਾ ਹੈ, ਲੱਖੋਂ ਕਰੋੜੋਂ ਲੋਕ ਦੇਖ ਚੁੱਕੇ ਨੇ ਇਹ ਗਾਣੇ। ਇਸ ਲਈ ਮੇਰਾ ਮਨ ਦੀ ਆਵਾਜ਼ ਸੁਣ ਕੇ ਮੈਂ ਇਹ ਕਦਮ ਚੁੱਕਦਾ ਹੈ ਤੇ ਮੈਨੂੰ ਲੱਗਦਾ ਅਸਰ ਵੀ ਹੋ ਜਾਣਾ। 22 ਅਗਸਤ ਨੂੰ Karan Aujla ਦੇ ਹੋਰ ਗਾਣਾ ਆ ਰਹੇ ਨੇ, ਪੂਰਾ ਐਲਬਮ, ਉਹ ਐਲਬਮ ਚੈੱਕ ਕੀਤਾ ਜਾਊਗਾ। ਉਸ ਐਲਬਮ ਦੇ ਵਿੱਚ ਕੋਈ ਗਲਤ ਗਾਣਾ ਤਾਂ ਨਾ ਹੋਵੇ, ਔਰਤ ਦੀ ਬੇਇੱਜ਼ਤੀ ਕਰਨ ਵਾਲੇ, ਸ਼ਰਾਬ ਦੀ, ਬੰਦੂਕ ਦੀ ਨਾ ਹੋਵੇ। DC Ludhiana check ਕਰਨਗੇ, SSP Ludhiana check ਕਰਨਗੇ, ਉਸ ਤੋਂ ਬਾਅਦ ਹੀ ਰਿਲੀਜ਼ ਹੋਏਗੀ। ਉਹ ਚੈੱਕ ਇਹ ਮੈਂ ਪੱਕਾ ਕਰਕੇ ਹੀ ਛੱਡਣਾ।
ਤੇ ਵੈਸੇ ਤੁਸੀਂ ਜਿੰਨੇ ਵੀ ਕਲਾਕਾਰਾਂ ਤੇ ਕਦਮ ਚੱਕਦੇ ਹੋ ਕਿ ਉਹਨਾਂ ਨੇ ਸ਼ਬਦਾਵਲੀ ਗਲਤ ਯੂਜ਼ ਕੀਤੀ ਹੈ ਜਾਂ ਫਿਰ ਹਥਿਆਰਾਂ ਦਾ ਇਸਤੇਮਾਲ ਕੀਤਾ ਗਾਣਿਆਂ ਦੇ ਵਿੱਚ, ਤੇ ਉਹ ਗਾਣੇ YouTube ਤੋਂ ਕਦੇ ਡਿਲੀਟ ਵੀ ਹੋਏ ਆ?
ਬਹੁਤ ਕੁਝ ਹੋਇਆ ਮੈਡਮ, ਬਹੁਤ ਸਾਰਾ ਗਾਣਾ ਹੋਏ ਨੇ, ਹੋਰ ਵੀ ਹੋਰ ਹੋਣਗੇ, ਕਿਉਂਕਿ ਮਾਨਯੋਗ DGP Punjab ਨੇ ਅਤੇ ਸਾਈਬਰ ਕ੍ਰਾਈਮ ਵਾਲੇ ਨੇ ਲਿਸਟ ਬਣਾ ਕੇ Ministry of Electronics and Communication ਨੂੰ ਭੇਜ ਚੁੱਕੇ ਨੇ, ਉੱਥੇ ਉਹ ਡਿਲੀਟ ਕਰਨਗੇ। ਬਹੁਤ ਕੁਝ ਹੋ ਰਿਹਾ ਹੈ। ਮੈਨੂੰ ਲੱਗਦਾ ਹੈ ਇਹ ਗਾਣੇ ਵੀ ਜੇਕਰ ਪੰਜਾਬੀ ਲੋਕ ਖੁਦ ਜੇ ਜਾਗਣਗੇ, ਪੰਜਾਬੀ ਔਰਤ ਜਾਗੇਗੀ, ਪੰਜਾਬੀ ਔਰਤ ਨੂੰ ਜਾਗਣ ਦੀ ਲੋੜ ਹੈ ਮੈਡਮ। ਜਾਗੋ ਆਈ ਜਾਗੋ ਆਈ ਗਾ ਕੇ ਸਭ ਨੂੰ ਜਗਾਉਣ ਵਾਲੀ ਖੁਦ ਜਾਗਣ ਦੀ ਲੋੜ ਹੈ, ਕਿਉਂਕਿ MF ਬੋਲ ਕੇ ਔਰਤ ਦੀ ਜੇ ਬੇਇੱਜ਼ਤੀ ਕਰਨਗੇ, ਅਬ ਪੰਜਾਬੀ ਔਰਤ ਦੀ ਬੇਇੱਜ਼ਤੀ ਨਹੀਂ ਹੋਣਾ ਚਾਹੀਦਾ। ਉਹਨਾਂ ਨੂੰ ਜਾਗਣ ਦੀ ਲੋੜ ਹੈ, ਜਾਗਣਗੇ, ਅਸਰ ਹੋਏਗੀ, ਤੁਸੀਂ ਦੇਖੋਗੇ।
ਤੇ ਤੁਸੀਂ ਜਿਹੜੀਆਂ ਕੰਪਲੇਂਟਸ ਵਗੈਰਾ ਫਾਈਲ ਕਰਦੇ ਹੋ, ਫਿਰ ਆਊਟ ਆਫ ਸਟੇਸ਼ਨ ਖੁਦ ਜਾਂਦੇ ਹੋ, ਮਤਲਬ ਬਾय ਬੱਸ, ਬਾय ਕਾਰ ਜਾਂ ਕਾਲਸ ਤੇ ਕੰਮ ਕਰਦੇ?
ਨਹੀਂ ਮੈਡਮ, ਪਹਿਲੇ ਮੇਰਾ ਸਟੈਪ ਇਹ ਹੁੰਦੀ ਹੈ ਕਿ ਕੰਪਲੇਂਟ, ਜਿਵੇਂ ਇਹ ਕੰਪਲੇਂਟ ਬਣਾਇਆ, ਇਹ ਦੇਖੋ ਜੀ, ਸੇਵਾ ਵਿਖੇ ਪੰਚਾਇਤ ਅਫਸਰ ਲੁਧਿਆਣਾ ਜ਼ਿਲ੍ਹਾ ਪੰਜਾਬ, ਵਿਸ਼ਾ ਸਰਪੰਚ ਲਖਵੀਰ ਪਿੰਡ ਮੁਕੁਲਾਰਾ ਦੇ ਖਿਲਾਫ ਸ਼ਿਕਾਇਤ। ਇਹ ਸ਼ਿਕਾਇਤ ਬਣਾ ਕੇ ਮੈਂ ਮੇਲ ਕਰ ਦੇਣਾ ਕਿੱਥੇ ਪੰਚਾਇਤ ਕਰ ਦਿੱਤਾ ਮੈਂ। ਉਸ ਤੋਂ ਬਾਅਦ DC ਲੁਧਿਆਣਾ, ਉਹਨਾਂ ਨੂੰ ਮੇਲ ਕਰਤਾ। ਉਹ ਮੇਲ ਤੋਂ ਉਹ ਕਾਰਵਾਈ ਕਰਦੇ।
ਆ ਗਿਆ ਜਵਾਬ?
ਹਾਂ, ਨਹੀਂ, ਮੈਂ ਕੱਲ ਰਾਤ ਨੂੰ ਮੈਂ ਮੇਲ ਕਰਨ ਤੋਂ ਬਾਅਦ ਅੱਜ ਸੈਟਰਡੇ ਸੰਡੇ ਹੋਣ ਕਾਰਨ ਮੰਡੇ ਕਾਰਵਾਈ ਹੋਏਗੀ ਪੱਕਾ। ਪੰਚਾਇਤੀ ਅਧਿਕਾਰੀ ਬਹੁਤ ਸਖਤ ਹੁੰਦੇ ਨੇ, ਉਹ ਜ਼ਰੂਰ ਉਹ ਸਰਪੰਚ ਨੂੰ ਬੁਲਾਉਣਗੇ, ਪੁੱਛਣਗੇ, ਜਵਾਬ ਮੰਗਣਗੇ, ਉਹ ਮਾਫੀ ਮੰਗਣਾ ਪਏਗਾ ਕਿਉਂ ਉਹਨਾਂ ਨੇ ਪਰਮਿਸ਼ਨ ਦਿੱਤੇ ਨੇ। ਕਹਿਣ ਦਾ ਭਾਵ ਹੈ ਕਾਰਵਾਈ ਜ਼ਰੂਰ ਹੋਣੀ ਹੈ। ਮੈਂ ਇਹ ਕਾਰਵਾਈ ਹੋਣ ਤੱਕ ਛੱਡਦਾ ਨਹੀਂ ਮੈਂ, ਕਿਉਂਕਿ ਜੇ ਇੱਕ ਐਕਸ਼ਨ ਲਿੱਤੀ ਹੋਏ ਤਾਂ ਉਸ ਦੀ ਅੰਤ ਤੱਕ, ਪਰਿਣਾਮ ਤੱਕ ਮੈਂ ਲੈ ਕੇ ਹੀ ਜਾਣਾ।
ਤੇ ਤੁਸੀਂ ਜਿਵੇਂ ਦੇਖ ਰਹੇ ਹੋ ਕਿ Pandit Rao ਨੇ ਕੰਪਲੇਂਟ ਫਾਈਲ ਕਰ ਦਿੱਤੀ ਹੈ Karan Aujla ਦੇ MF ਗਾਣੇ ਨੂੰ ਲੈ ਕੇ, ਕਿਉਂਕਿ ਬਹੁਤ ਸਾਰੇ ਇੰਡਸਟਰੀ ਦੇ ਵਿੱਚ ਇਦਾਂ ਦੇ ਕਲਾਕਾਰ ਨੇ ਜਿਹੜੇ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਫਿਰ ਚਾਹੇ ਇੱਕ ਕੁੜੀ ਦੀਆਂ ਭਾਵਨਾਵਾਂ ਹੋਣ ਜਾਂ ਮਦਰ ਦੀਆਂ ਹੋਣ, ਜਿਵੇਂ ਅਸੀਂ ਆਹ ਦੇਖਿਆ। ਸੋ ਇਹਨਾਂ ਦੀ ਜਿਹੜੀ ਵੀ ਕੰਪਲੇਂਟ ਹੁੰਦੀ ਆ, ਉਹਦੀ ਸੁਣਵਾਈ ਜ਼ਰੂਰ ਹੁੰਦੀ ਹੈ। ਸੋ ਪੰਡਿਤ ਜੀ, ਹੁਣ ਤੁਹਾਡੀ ਮੰਗ ਕੀ ਹੈ?
ਮੰਗ ਇੱਕੋ ਹੈ ਕਿ ਮੈਡਮ, ਇਸ ਪਵਿੱਤਰ ਪੰਜਾਬੀ, ਇਸ ਗੁਰਮੁਖੀ, ਇਸ ਰੂਹਾਨੀਅਤ ਪਰਿਭਾਸ਼ਾ, ਇਸ ਦੇ ਵਿੱਚ ਗਲਤ ਗਾਣਾ ਨਹੀਂ ਹੋਣ ਦੇਣਾ ਮੈਂ। ਜਿੱਥੇ ਜਿੱਥੇ ਕੋਈ ਵੀ ਗਾਣਗੇ, ਭਾਵੇਂ ਵਿਦੇਸ਼ ਵਿੱਚ ਬੈਠ ਕੇ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇਗੀ। ਇਸ ਪੰਜਾਬੀ ਭਾਸ਼ਾ ਨੂੰ ਉੱਚੀ ਪੱਧਰ ਤੇ ਰੱਖਣ ਲਈ ਆਖਰੀ ਦਮ ਤੱਕ ਮੈਂ ਕੰਮ ਕਰਦਾ ਰਵਾਂਗਾ ਜੀ।
ਸੋ ਬਹੁਤ ਬਹੁਤ ਧੰਨਵਾਦ ਪੰਡਿਤ ਜੀ, ਉਮੀਦ ਕਰਦੇ ਹਾਂ ਕਿ ਤੁਹਾਡੀ ਸੁਣਵਾਈ ਹੋਏ ਜਿਹੜੀਆਂ ਤੁਸੀਂ ਕੰਪਲੇਂਟਸ ਫਾਈਲ ਕੀਤੀਆਂ ਨੇ। ਸੋ ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ। ਇਹ ਨੇ Pandit Rao ਜੀ ਜਿਨ੍ਹਾਂ ਨੇ ਕੰਪਲੇਂਟ ਫਾਈਲ ਕੀਤੀ ਆ। ਹੁਣ ਮੰਡੇ ਅਸੀਂ ਦੇਖਾਂਗੇ ਕਿ ਇਹਨਾਂ ਦੀ ਕੰਪਲੇਂਟ ਦਾ ਕਿੱਥੇ ਤੱਕ ਅਸਰ ਹੁੰਦਾ ਹੈ, ਕਿੰਨਾ ਕੁ ਜਿਹੜਾ ਸਟੈਪ ਚੱਕ ਕੇ ਅੱਗੇ ਉਸ ਤੇ ਕਾਰਵਾਈ ਹੁੰਦੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।